ਚੰਡੀਗੜ੍ਹ ਤੋਂ ਮੈਨੂੰ ਉਹਨਾਂ ਨੇ ਫੋਨ ਕੀਤਾ ਵੀ ਮੇਰੇ ਸਾਡੇ ਘਰ ਦੇ ਵਿੱਚ, ਸਾਡੇ ਪਾਪਾ ਦੇ ਘਰ ਦੇ ਵਿੱਚ ਇਹ ਲੁੱਟ ਹੋ ਗਈ ਹੈ। ਇਹਨਾਂ ਦੇ ਘਰ ਦੇ ਵਿੱਚੋਂ ਕੈਸ਼ ਕੈਸ਼ ਦੇ ਨਾਲ ਨਾਲ ਇਹਨਾਂ ਦੇ ਘਰ ਦੇ ਵਿੱਚੋਂ ਜਿਹੜੇ ਗਹਿਣੇ ਸੀ, ਇਹਨਾਂ ਨੂੰ ਲੁੱਟ ਕੇ ਲੈ ਗਏ ਸੀ। ਅਤੇ ਲੁੱਟ ਤੋਂ ਬਾਅਦ ਉਹ ਇਹਨਾਂ ਨੂੰ ਧਮਕੀ ਦੇ ਕੇ ਗਏ ਅਤੇ ਜੇ ਜੇ ਤੁਸੀਂ ਖੱਪ ਪਾਓਗੇ, ਕੁਛ ਕਰੋਗੇ, ਅਸੀਂ ਤੁਹਾਡੇ ਬੱਚਿਆਂ ਨੂੰ ਮਾਰ ਦਿਆਂਗੇ।
ਨੂੰ ਅੰਜਾਮ ਦਿੱਤਾ, ਕਿੰਨੇ ਜਣੇ ਸੀ, ਟਾਈਮ ਕਿੰਨਾ ਸੀ?
ਇਹ ਅੱਜ ਸਵੇਰੇ ਤਕਰੀਬਨ ਸਾਢੇ ਚਾਰ ਤੋਂ ਪੌਣੇ ਪੰਜ ਤੋਂ ਦੇ ਵਿੱਚ ਦੀ ਘਟਨਾ। ਇਹ ਮੇਰੇ ਕੁੜਮਾਂ ਦਾ ਘਰ ਹੈ। ਮੈਨੂੰ ਤਕਰੀਬਨ ਸੱਤ ਕੁ ਵਜੇ ਪਤਾ ਲੱਗਾ, ਮੈਨੂੰ ਫੋਨ ਆਇਆ ਮੇਰੀ daughter the, she was out out of station, she was away to Chandigarh. Chandigarh ਤੋਂ ਮੈਨੂੰ ਉਹਨਾਂ ਨੇ ਫੋਨ ਕੀਤਾ ਵੀ ਮੇਰੇ ਸਾਡੇ ਘਰ ਦੇ ਵਿੱਚ, ਸਾਡੇ ਪਾਪਾ ਦੇ ਘਰ ਦੇ ਵਿੱਚ ਇਹ ਲੁੱਟ ਹੋ ਗਈ ਹੈ, ਤੁਸੀਂ ਫਟਾਫਟ ਪਹੁੰਚੋ। ਜਦ ਮੈਂ ਉੱਥੇ ਆਇਆ ਸਾਂ, ਉਸ ਟਾਈਮ ਦੇ ਉੱਤੇ ਐਸ ਐਚ ਓ ਸਾਹਿਬ ਸਿਵਲ ਲਾਈਨਸ 'ਤੇ ਸਰਦਾਰ ਅਮੋਲਕ ਸਿੰਘ ਜੀ ਉਸ ਟਾਈਮ 'ਤੇ ਇੱਥੇ ਪਹੁੰਚ ਚੁੱਕੇ ਸੀਗੇ। ਜਾ ਕੇ ਦੇਖੀ ਸੀ, ਬੰਦੇ ਵਾਰਦਾਤ ਕਰਕੇ ਇੱਥੋਂ ਜਾ ਕੇ ਚਲੇ ਗਏ ਸੀਗੇ। ਉਹਨਾਂ ਨੂੰ ਲੋੜੀਂਦੀ ਜਿਹੜੀ ਫੁਟੇਜ ਸੀ, ਉਹ ਅਸੀਂ ਪ੍ਰੋਵਾਈਡ ਕਰਵਾਤੀ ਸੀਗੀ। ਇਹਨਾਂ ਦੇ ਅਨੁਸਾਰ ਜੇ ਉਹਨਾਂ ਨੇ ਲੁੱਟ ਮਾਰ ਦੇ ਵਿੱਚ ਇਹਨਾਂ ਦੇ ਘਰ ਦੇ ਵਿੱਚੋਂ ਕੈਸ਼ ਕੈਸ਼ ਦੇ ਨਾਲ ਨਾਲ ਇਹਨਾਂ ਦੇ ਘਰ ਦੇ ਵਿੱਚੋਂ ਜਿਹੜੇ ਗਹਿਣੇ ਸੀ, ਇਹਨਾਂ ਨੂੰ ਲੁੱਟ ਕੇ ਲੈ ਗਏ ਸੀ। ਇਹਨਾਂ ਦੇ ਟੋਟਲ ਪਰਿਵਾਰ ਦੇ ਜਿਹੜੇ ਚਾਰ ਅਦਰ ਅਡਲਟ ਮੈਂਬਰ ਸੀ, ਉਹ ਆਊਟ ਆਫ ਸਟੇਸ਼ਨ ਚੰਡੀਗੜ੍ਹ ਸੀਗੇ। ਇਹ ਦੋਨੇ ਬਜ਼ੁਰਗ ਘਰ ਇਕੱਲੇ ਸੀ ਅਤੇ ਲੁੱਟ ਤੋਂ ਬਾਅਦ ਉਹ ਇਹਨਾਂ ਨੂੰ ਧਮਕੀ ਦੇ ਕੇ ਗਏ ਅਤੇ ਜੇ ਜੇ ਤੁਸੀਂ ਖੱਪ ਪਾਓਗੇ, ਕੁਛ ਕਰੋਗੇ, ਅਸੀਂ ਤੁਹਾਡੇ ਬੱਚਿਆਂ ਨੂੰ ਮਾਰ ਦਿਆਂਗੇ ਕਰਕੇ ਧਮਕੀ ਦੇ ਕੇ ਚਲੇ ਗਏ ਨੇ। ਇਹ ਬਜ਼ੁਰਗ ਸੀ, ਇਹ ਹਥਿਆਰਾਂ ਸਾਹਮਣੇ ਕੁਛ ਨਹੀਂ ਕਰ ਸਕਦੇ ਸੀਗੇ।
ਕਿੰਨੇ ਜਣੇ ਆਏ?
ਇਹ ਚਾਰ ਬੰਦੇ ਆਏ ਸੀਗੇ, ਚਾਰਾਂ ਦੇ ਨਕਾਬ ਪਾਏ ਸੀ, ਨਕਾਬ ਵੀ ਪਟਕੇ ਬੰਨੇ ਸੀ, ਜਿਵੇਂ ਕਿ ਪੰਜਾਬ ਦੇ ਵਿੱਚ ਹੈ।
ਕਿੰਨੇ ਦੀ ਲੁੱਟ ਹੋਈ ਕਰੀਬ ਟੋਟਲ?
ਇਹ ਤਕਰੀਬਨ ਜੀ ਦੇਖੋ ਜੀ, ਜਿਵੇਂ ਕਿ ਫੈਮਿਲੀ ਵਿੱਚ ਕਿਹਾ ਜਾ ਰਿਹਾ ਹੈਗਾ ਵੀ ਕਰੋੜ ਤੋਂ ਥੱਲੇ ਥੱਲੇ ਦੀ ਕੋਈ ਕੈਸ਼ ਸੀ ਜਾਂ ਕੋਈ ਡੇਢ ਦੋ ਕਿਲੋ ਕੋਈ ਜੁਐਲਰੀ ਸੀ। ਬਾਕੀ ਐਗਜ਼ੈਕਟ ਤਾਂ ਫੈਮਿਲੀ ਵਾਲੇ ਦੱਸ ਸਕਦੇ ਨੇ, ਜਿਵੇਂ ਤੁਸੀਂ ਉਹਨਾਂ ਦੀ ਇੰਟਰਵਿਊ ਲੈ ਲਈ ਹੈ, ਉਹ ਤੁਹਾਨੂੰ ਦੱਸ ਸਕਦੇ ਨੇ। ਬਾਕੀ ਉਹ ਜੋ ਹੋਇਆ ਆਮ ਬੰਦੇ ਵਾਸਤੇ ਬਹੁਤ ਮਾੜਾ ਹੋਇਆ। ਇੱਕ ਇਹੋ ਜਿਹੇ ਇਲਾਕੇ ਦੇ ਵਿੱਚ, ਜਿਸ ਇਲਾਕੇ ਦੇ ਵਿੱਚ ਸਿਵਲ ਲਾਈਨ ਦਾ ਇਲਾਕਾ ਹੋਵੇ, ਨਾਲ ਹੀ ਸਾਡੇ ਪੋਲੀਟੀਸ਼ਨ ਰਹਿੰਦੇ ਹੋਣ, ਨਾਲ ਹੀ ਸਾਡੇ ਪਾਰਲੀਮੈਂਟ ਦੇ ਜਿਹੜੇ ਸਾਡੇ ਪਹਿਲੇ ਸੀ ਰਾਜ ਸਭਾ ਦੇ ਮੈਂਬਰ ਸੀਗੇ, ਉਹ ਰਹਿੰਦੇ ਹੋਣ, ਇੱਕ ਸੇਫ ਇਲਾਕੇ ਦੇ ਵਿੱਚ ਨਾਲ ਹੀ ਸਾਡੇ ਇੱਕ ਥਾਣਾ ਲੱਗਦਾ ਹੋਵੇ ਅਤੇ ਘਟਨਾ ਕਰਕੇ ਚਲੇ ਜਾਣ, ਇਹ ਇੱਕ ਪੁਲਿਸ ਦੀ ਤੁਸੀਂ ਸਮਝ ਸਕਦੇ ਹੋ ਕਿ ਸਾਡੇ ਪੰਜਾਬ 'ਚ ਲਾਅ ਐਂਡ ਆਰਡਰ ਦੇ ਜੋ ਸਾਡੀ ਪੰਜਾਬ ਗੌਰਮੈਂਟ ਨੇ ਇਸ ਟਾਈਮ ਦੇ ਉੱਤੇ ਸਾਡੇ ਲਾਅ ਐਂਡ ਆਰਡਰ the position ਸਾਡੀ ਖਰਾਬ ਕਰ ਦਿੱਤੀ ਹੈ। ਇਹ ਸਭ ਚੀਜ਼ਾਂ ਤੁਹਾਡੇ ਸਾਹਮਣੇ ਨੇ।
ਕੀ
ਕਿਵੇਂ ਹੋਇਆ ਭੈਣ ਜੀ? ਅਹ ਕੌਣ ਸੀ ਬੰਦੇ, ਕਿੰਨੇ ਵਜੇ ਆਏ ਤੇ ਕੌਣ ਕੌਣ ਘਰ ਸੀ?
ਪੌਣੇ ਪੰਜ ਆਏ ਨੇ, ਚਾਰ ਬੰਦੇ ਸੀ। ਸਾਨੂੰ ਦੋਵਾਂ ਨੂੰ ਬੰਨ੍ਹਤਾ ਉਹਨਾਂ ਬੈੱਡ ਦੇ ਅੰਦਰ ਤੇ ਕਹਿੰਦੇ ਬੋਲੋਗੇ ਤੇ ਮਾਰ ਦਿਆਂਗੇ, ਜੋ ਕੁਛ ਹੈਗਾ ਦੇ ਦਿਓ। ਇਹਨਾਂ ਕਾ ਜੋ ਹੈਗਾ ਲੈ ਲਓ। ਚਾਬੀਆਂ, ਮੈਂ ਚਾਬੀਆਂ ਨਹੀਂ ਪਤਾ, ਉਹਨਾਂ ਲੋਕਰ ਸਾਰੇ ਤੋੜਤੇ ਸਾਡੇ, ਲੋਕ ਲੁੱਕ ਤੋੜ ਕੇ ਲੈ ਗਏ ਸਾਰੇ। ਐਕਟਿਵਾ ਵੀ ਲੈ ਗਏ, ਚਾਬੀ ਗੱਡੀ ਦੀ ਵੀ ਲੈ ਗਏ ਨੇ, ਹੋਰ ਬਾਕੀ ਸਮਾਨ ਵਾਧੂ ਲੈ ਗਏ ਨੇ, ਗੋਲਡ ਵੀ, ਕੈਸ਼ ਵੀ, ਸਭ।
ਕੈਸ਼ ਕਿੰਨੇ ਲੈ ਕੇ ਆਏ?
ਬਹੁਤ ਕੁਛ ਲੈ ਗਏ ਨੇ, ਮੈਂ ਦੱਸ ਨਹੀਂ ਸਕਦੀ ਤੁਹਾਨੂੰ, ਬਹੁਤ ਕੁਛ।
ਪਰਿਵਾਰ 'ਚ ਤੁਹਾਡੇ ਕੌਣ ਕੌਣ ਆ?
ਮੈਂ ਤੇ ਦੋਵੇਂ ਹੀ ਸੀ ਘਰ, ਬਾਕੀ ਬੇਟਾ ਤੇ ਬੇਟੀ ਬਾਹਰ ਘੁੰਮਣ ਗਏ, ਬੱਚੇ ਛੁੱਟੀਆਂ ਸੀ ਨਾ।
ਜੀ, ਕਿੰਨੇ ਜਣੇ ਆਏ?
ਅਸੀਂ ਚਾਰ ਜਣੇ।
ਕਿੰਨੇ ਜਣੇ ਆਏ ਲੁੱਟਣ? ਚਾਰ ਜਣੇ ਆਏ ਆ। ਠੀਕ ਹੈ, ਮੰਗ ਕੀ ਕਰਦੇ ਹੁਣ?
ਮੰਗ ਕੁਛ ਨਹੀਂ, ਉਹਨਾਂ ਕੇ ਜੋ ਕੁਛ ਹੈਗਾ ਦੇ ਦਿਓ, ਅਸੀਂ ਕਿਹਾ ਲੈ ਜਾਓ ਜੋ ਕੁਛ ਹੈਗਾ।
ਜੀ, ਹਥਿਆਰ ਵੀ ਲੈ ਕੇ ਆਏ ਸੀ ਕੋਈ?
ਹਾਂਜੀ।
ਜੀ, ਵੈਪਨ ਸੀ ਜਾਂ ਤੇਜ਼ਧਾਰ ਹਥਿਆਰ ਸੀ?
ਹਾਂਜੀ, ਉਹ ਇੱਕ ਤਾਂ ਦਾਤਰ ਫੜਿਆ ਸੀ, ਇੱਕ ਨੇ ਉਹ ਹੈਗੀ ਸੀ ਪਿਸਤੌਲ, ਸਾਡੀ ਪਿਸਤੌਲ ਪਈ ਸੀ, ਉਹ ਵੀ ਲੈ ਗਏ ਕੱਢ ਕੇ, ਦਰਾਜ ਦਰੂਜ ਸਾਰੇ ਉਹਨਾਂ ਲੋਕ ਤੋੜਤੇ ਸਭ।
ਕੰਪਲੇਂਟ ਕੀਤੀ ਕਿ ਤੁਹਾਡੇ ਵੱਲ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਆਇਆ?
ਹਾਂ, ਕੀਤੀ ਨੇ।
ਕੀ ਆਸ਼ਵਾਸਨ ਦਵਾ ਗਏ ਆ?
ਪਤਾ ਨਹੀਂ ਮੈਨੂੰ, ਇਹਨਾਂ ਨੂੰ ਪੁੱਛੋ ਹੁਣ ਜੋ ਪੁੱਛਣਾ, ਮੈਂ ਦੱਸਤਾ ਜੋ ਮੈਨੂੰ ਪਤਾ ਸੀ।
ਠੀਕ।
ਪਲੀਜ਼ ਪਲੀਜ਼ ਕਰੋ ਮਹਿੰਦਰਾ ਕਲੋਨੀ ਨਾ ਇਹ।
ਆਰਾਮ ਨਾਲ ਯਾਰ। ਹਾਂਜੀ, ਮਹਿੰਦਰਾ ਕਲੋਨੀ ਹੈ ਮਿਲਿਆ। ਸਰ, ਅੱਜ ਤੁਸੀਂ ਪਹੁੰਚੇ ਹੋ ਇਸ ਜਗ੍ਹਾ ਦੇ ਉੱਤੇ, ਕੀ ਗੱਲ ਹੋਈ ਹੈ, ਵਾਰਦਾਤ ਕੀ ਹੋਈ ਹੈ ਇਸ ਜਗ੍ਹਾ ਦੇ ਉੱਤੇ? ਕਿਹਾ ਜਾ ਰਿਹਾ ਕਿ ਕਰੋੜਾਂ ਰੁਪਏ ਦੀ ਲੁੱਟ ਹੋਈ ਹੈ, ਬੰਦਕ ਬਣਾਇਆ ਗਿਆ ਘਰ ਦੇ ਵਿੱਚ ਦੋਵਾਂ ਜੀਆਂ ਨੂੰ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇੱਥੇ ਜੀ ਸਾਨੂੰ ਇਨਫੋਰਮੇਸ਼ਨ ਮਿਲੀ ਜੀ ਵੀ ਜੋ ਵੀ ਇੱਥੇ ਇਹਨਾਂ ਦੇ ਨਾਲ ਘਰ ਦੇ ਵਿੱਚ ਲੁੱਟਮਾਰ ਹੋਈ ਆ, ਉਹਦੇ ਸੰਬੰਧੀ ਅਸੀਂ ਤਫਤੀਸ਼ ਕਰ ਰਹੇ ਹਾਂ।
ਇਹ ਲੁੱਟ ਕਿੰਨੇ ਕੁ ਦੀ ਹੋਈ, ਕੁਝ ਪਤਾ ਚੱਲਿਆ ਜੀ ਹਾਲੇ ਤੱਕ?
ਇਹ ਹਾਲੇ ਕੋਈ ਕਰੀਬ ਕਨਫਰਮ ਨਹੀਂ ਹੋ ਰਿਹਾ।
ਕਨਫਰਮ ਨਹੀਂ ਹੋ ਰਿਹਾ ਜੀ। ਕਿੰਨੇ ਕੁ ਜਾਣੇ ਸੀਗੇ ਜੀ ਲੁੱਟ ਕਰਨ ਵਾਲੇ?
ਇਹ ਵੀ ਅ, ਕੈਮਰੇ ਖੰਗਾਲ ਰਹੇ, ਤਫਤੀਸ਼ ਜਾਰੀ ਹੈ।
ਠੀਕ ਹੈ ਜੀ, thank you.